ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੱਗੇ ਆ ਮਟਰ ਤੇ ਗਾਜਰਾਂ ਬਣਾਉਣ। ਉਹਦੇ ਵਾਸਤੇ ਆਪਾਂ ਜਿਹੜੀਆਂ ਗਾਜਰਾਂ ਆ, ਧੋ ਕੇ ਸਾਫ਼ ਕਰਕੇ ਬਿਲਕੁਲ ਇਸ ਤਰ੍ਹਾਂ ਛੋਟੇ ਛੋਟੇ ਪੀਸ ਦੇ ਵਿੱਚ ਕੱਟ ਲਈਆਂ ਆ। ਇਹ ਆਪਾਂ ਅੱਧਾ ਕਿਲੋ ਦੇ ਕਰੀਬ ਲੈ ਲਏ ਦਾਣਾ, ਮਟਰ ਕੱਢ ਲਿਆ, ਉਹਦੇ ਦਾਣੇ ਲੈ ਲਏ ਆ। ਇੱਕ ਆਪਾਂ ਲੈ ਲਿਆ ਆਲੂ। ਤੜਕੇ ਵਾਸਤੇ ਆਪਾਂ ਲੈ ਲਏ ਵੱਡੇ ਸਾਈਜ਼ ਦੇ ਤਿੰਨ ਪਿਆਜ਼, ਅਦਰਕ ਤੇ ਕੁਛ ਆਪਾਂ ਲੈ ਲਿਆ ਲਸਣ। ਤੇ ਇਹਨੂੰ ਆਪਾਂ ਕੁੰਡੀ ਦੇ ਵਿੱਚ ਕੁੱਟਾਂਗੇ, ਦੇਸੀ ਸਟਾਈਲ ਦੇ ਵਿੱਚ ਹੀ ਆਪਾਂ ਬਣਾਵਾਂਗੇ। ਤੇ ਸਰੋਂ ਦਾ ਤੇਲ ਆਪਾਂ ਤੜਕੇ ਵਾਸਤੇ ਲੈਣਾ ਆ। ਇਹ ਲੈ ਲਿਆ ਵਾ ਧਨੀਆ ਤੇ ਥੋੜੀ ਲੈ ਲਈ ਮੇਥੀ। ਚਲੋ ਸਟਾਰਟ ਕਰਦੇ ਹਾਂ। ਤੜਕੇ ਵਾਸਤੇ ਆਪਾਂ ਲੈ ਰਹੇ ਹਾਂ ਸਰੋਂ ਦਾ ਤੇਲ। ਤੁਸੀਂ ਚਾਹੋ ਤਾਂ ਰਿਫਾਈਂਡ ਵਿੱਚ ਵੀ ਬਣਾ ਸਕਦੇ ਹੋ, ਪਰ ਗਾਜਰਾਂ ਜ਼ਿਆਦਾ ਟੇਸਟੀ ਸਰੋਂ ਦੇ ਤੇਲ ਵਿੱਚ ਹੀ ਕਰਾਰੀਆਂ ਬਣਦੀਆਂ। ਤੇ ਨਾਲ ਹੀ ਹੁਣ ਆਪਾਂ ਕੁੰਡੀ ਦੇ ਵਿੱਚ ਜਿਹੜਾ ਲਸਣ ਤੇ ਅਦਰਕ ਲਿਆ ਸੀ, ਉਹਨੂੰ ਕੁੱਟ ਲਾਂਗੇ। ਅਦਰਕ ਆਪਾਂ ਕੁੱਟ ਕੇ ਤਿਆਰ ਕਰ ਲਿਆ ਤੇ ਹੁਣ ਆਪਾਂ ਜਿਹੜੇ ਪਿਆਜ਼ ਆ, ਉਹਨਾਂ ਨੂੰ ਵੀ ਲੰਬੇ ਲੰਬੇ ਸਲਾਈਸ ਦੇ ਵਿੱਚ ਕੱਟ ਲਾਂਗੇ। ਲਸਣ ਤੇ ਅਦਰਕ ਜਿਹੜਾ ਆਪਾਂ ਪਹਿਲਾਂ ਪਾ ਦਾਂਗੇ, 2 ਮਿੰਟ ਇਹਨੂੰ ਭੁੱਜਣ ਦੇਵਾਂਗੇ, ਉਸ ਤੋਂ ਬਾਅਦ ਆਪਾਂ ਪਿਆਜ਼ ਪਾ ਦਾਂਗੇ। ਲਸਣ ਆਪਣਾ ਭੁੱਜ ਗਿਆ ਹੈ, ਇਹਦਾ ਜਿਹੜਾ ਕੱਚਾਪਨ ਆ ਉਹ ਥੋੜਾ ਦੂਰ ਹੋ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜੇ ਲੰਬੇ ਲੰਬੇ ਇਸ ਤਰ੍ਹਾਂ ਕੱਟੇ ਆ ਪਿਆਜ਼, ਇਹ ਪਾ ਦਾਂਗੇ। ਮੇਥੀ ਨੂੰ ਵੀ ਆਪਾਂ ਬਰੀਕ ਬਰੀਕ ਦਾਤ ਦੇ ਨਾਲ ਹੀ ਮੈਂ ਚੀਰ ਲੈਣ ਲੱਗੀ। ਦਾਤ ਨਾਲ ਦੇਖੋ ਕਿੰਨੀ ਬਰੀਕ ਬਰੀਕ ਚੀਰ ਹੁੰਦੀ। ਤੜਕਾ ਆਪਾਂ ਨੂੰ ਭੁੰਨਦਿਆਂ ਨੂੰ 3-4 ਮਿੰਟ ਹੋ ਗਏ ਆ। ਥੋੜਾ ਜਿਹਾ ਹੋਰ ਬਰਾਊਨ ਕਰਾਂਗੇ, ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਟਮਾਟਰ ਪਾਵਾਂਗੇ।
ਤੜਕਾ ਆਪਣਾ ਭੁੱਜ ਕੇ ਬਿਲਕੁਲ ਤਿਆਰ ਹੋ ਗਿਆ ਆ। ਇਹਦਾ ਕਲਰ ਕਾਫੀ ਬਰਾਊਨ ਹੋ ਗਿਆ ਆ। ਮੈਂ ਜ਼ਿਆਦਾਤਰ ਪਿਆਜ਼ ਕੱਚਾ ਨਹੀਂ ਰੱਖਦੀ ਹੁੰਦੀ, ਕਾਫੀ ਜ਼ਿਆਦਾ ਬਰਾਊਨ ਕਰੀਦਾ ਆ। ਉਹਦੇ ਨਾਲ ਜਿਹੜਾ ਸਬਜ਼ੀ ਦਾ ਟੇਸਟ ਆ, ਉਹ ਬਹੁਤ ਵਧੀਆ ਆਉਂਦਾ ਪਿਆਜ਼ ਭੁੰਨਣ ਦੇ ਨਾਲ ਜ਼ਿਆਦਾ। ਇਹਦੇ ਵਿੱਚ ਆਪਾਂ ਹੁਣ ਥੋੜ੍ਹੀ ਜਿਹੀ ਮੇਥੀ ਪਾਵਾਂਗੇ। ਕੁਛ ਮੇਥੀ ਦੀ ਵਰਤੋਂ ਆਪਾਂ ਬਾਅਦ ਵਿੱਚ ਕਰਾਂਗੇ, ਕੁਛ ਥੋੜ੍ਹੀ ਜਿਹੀ ਪਹਿਲਾਂ ਪਾ ਦਾਂਗੇ। 2 ਮਿੰਟ ਮੇਥੀ ਭੁੰਨ ਲਈ ਆਪਾਂ ਤੇ ਹੁਣ ਆਪਾਂ ਇਹਦੇ ਨਾਲ ਹੀ ਟਮਾਟਰ ਪਾ ਦਾਂਗੇ ਤੇ ਨਾਲ ਹੀ ਲੂਣ, ਮਿਰਚ ਤੇ ਹਲਦੀ ਜਿਹੜੀ ਆਪਾਂ ਉਹ ਪਾ ਦਾਂਗੇ। ਤੇ ਮਸਾਲੇ ਦੀ ਵਰਤੋਂ ਜਿਹੜੀ ਆਪਾਂ ਸਬਜ਼ੀ ਜਦੋਂ ਬਣ ਗਈ, ਤਿਆਰ ਹੋ ਗਈ, ਉਦੋਂ ਪਾਉਣੇ ਆ। ਮਸਾਲੇ ਆਪਾਂ ਬਿਲਕੁਲ ਸਿੰਪਲ ਹੀ ਪਾਣੇ, ਜਿਹੜੇ ਆਮ ਆਪਾਂ ਘਰਾਂ ਦੇ ਵਿੱਚ ਸਾਰੀਆਂ ਫੈਮਲੀਆਂ ਵਰਤਦੀਆਂ ਰੂਟੀਨ ਵਾਲੇ। ਧਨੀਆ, ਮੇਥੀ ਹੋ ਗਈ, ਜੀਰਾ ਹੋ ਗਿਆ, ਕਾਲੀ ਮਿਰਚ ਹੋ ਗਈ, ਮਗਾਂ ਹੋ ਗਈਆਂ, ਉਹ ਸਾਰੇ ਮੈਂ ਮਸਾਲੇ ਮਿਕਸ ਕਰਕੇ ਬਣਾਏ ਹੋਏ ਆ। ਤੇ ਹੁਣ ਆਪਾਂ ਇਹਦੇ ਵਿੱਚ ਨਮਕ ਪਾ ਦਾਂਗੇ। ਅੱਧਾ ਚਮਚ ਮੈਂ ਲੈ ਰਹੀ ਹਾਂ ਦੇਗੀ ਮਿਰਚ, 1 ਚਮਚ ਨਾਰਮਲ ਮਿਰਚ, ਆਮ ਜਿਹੜੀ ਆਪਾਂ ਵਰਤਦੇ ਕੌੜੀ ਮਿਰਚ। ਨਮਕ ਤੁਸੀਂ ਆਪਣੇ ਸਵਾਦ ਦੇ ਅਨੁਸਾਰ ਪਾ ਸਕਦੇ ਹੋ। 1 ਚਮਚ ਹਲਦੀ ਦਾ। ਮਸਾਲੇ ਤੁਸੀਂ ਆਪਦੇ ਸਵਾਦ ਦੇ ਹਿਸਾਬ ਨਾਲ, ਜਿਸ ਤਰ੍ਹਾਂ ਜਿੰਨੀ ਕੁ ਤੁਹਾਡੀ ਸਬਜ਼ੀ ਉਹਦੇ ਹਿਸਾਬ ਨਾਲ ਤੁਸੀਂ ਪਾ ਸਕਦੇ ਹੋ। ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਹੁਣ ਪਾਣੀ ਪਾਵਾਂਗੇ ਤਾਂ ਕਿ ਜਿਹੜੇ ਟਮਾਟਰ ਦੇ ਪੀਸ ਆ, ਇਹ ਆਪਣੇ ਗਲ ਜਾਣ। ਤੜਕਾ ਆਪਾਂ ਭੁੱਜ ਗਿਆ ਆ ਤੇ ਹੁਣ ਆਪਾਂ ਇਹਦੇ ਵਿੱਚ ਗਾਜਰਾਂ ਤੇ ਇੱਕ ਆਲੂ ਮੈਂ ਕੱਟ ਲਿਆ ਬਰੀਕ ਬਰੀਕ। ਸਬਜ਼ੀ ਆਪਾਂ ਬਿਲਕੁਲ ਹਿਲਾ ਦਿੱਤੀ ਆ, ਤੜਕਾ ਇਹਦੇ ਵਿੱਚ ਮਿਕਸ ਹੋ ਗਿਆ। ਤੇ ਆਪਾਂ ਜਿਹੜੇ ਮਟਰ ਲਏ ਸੀ ਅੱਧਾ ਕਿਲੋ ਦੇ ਕਰੀਬ, ਇਹ ਇਸ ਤਰ੍ਹਾਂ ਸਟੀਮਰ ਆ, ਸਟੀਮਰ ਦੀ ਛਾਣਨੀ ਆ, ਇਹਨੂੰ ਆਪਾਂ ਇਹਦੇ ਵਿੱਚ ਰੱਖ ਦੇਣਾ ਆ। ਮਤਲਬ ਮਟਰ ਮੈਂ ਵਿੱਚ ਨਹੀਂ ਪਾ ਰਹੀ, ਕਿਉਂਕਿ ਵਿੱਚ ਮਟਰ ਪਾਉਣ ਦੇ ਨਾਲ ਘਰ ਦੇ ਮਟਰ ਆ ਤੇ ਬਹੁਤ ਜ਼ਿਆਦਾ ਜਿਸ ਤਰ੍ਹਾਂ ਫੇਸੀ ਜਾਂਦੇ ਆ ਸਬਜ਼ੀ ਦੇ ਵਿੱਚ। ਇਸ ਕਰਕੇ ਮੈਂ ਇਹਨੂੰ ਵਿੱਚ ਰੱਖ ਕੇ ਉੱਪਰੋਂ ਮੈਂ ਕਵਰ ਕਰ ਦੇਣਾ। ਇਹ ਸਟੀਮ ਦੇ ਨਾਲ ਹੀ ਮਟਰ ਆਪਣੇ ਬਣ ਜਾਣੇ ਆ। ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਸਬਜ਼ੀ ਦੇ ਵਿੱਚ ਮਿਕਸ ਕਰ ਦਾਂਗੇ। ਸਬਜ਼ੀ ਆਪਣੀ ਰਿੱਝਦੀ ਨੂੰ 6-7 ਮਿੰਟ ਕਰੀਬ ਹੋ ਗਏ ਆ ਤੇ ਹੁਣ ਆਪਾਂ ਇੱਕ ਵਾਰੀ ਇਹਨੂੰ ਖੋਲ੍ਹ ਕੇ ਦੇਖ ਲਈਏ ਭਾਫ ਨਾਲ ਜਿਹੜੇ ਆਪਣੇ ਮਟਰ ਕਿੰਨੇ ਕੁ ਬਣ ਗਏ ਆ। ਤੇ ਸਬਜ਼ੀ ਦੇਖੋ, ਸਬਜ਼ੀ ਦਾ ਕਲਰ ਕਿੰਨਾ ਸੋਹਣਾ ਆਇਆ। ਥੋੜ੍ਹੀ ਕੱਚੀ ਆ ਹਲੇ, 2-3 ਮਿੰਟ ਆਪਾਂ ਇਹਨੂੰ ਹੋਰ ਬਣਨ ਦੇਵਾਂਗੇ। ਤੇ ਮਟਰ ਵੀ ਆਪਾਂ ਦੇਖ ਲਈਏ ਕਿਸ ਤਰ੍ਹਾਂ ਦੇ ਹੋ ਗਏ ਆ। ਥੋੜ੍ਹੇ ਕੱਚੇ ਆ ਮਟਰ ਵੀ ਹਲੇ, ਬਸ 2 ਮਿੰਟ ਹੋ ਗਏ ਤੇ ਮਟਰ ਵੀ ਆਪਣੇ ਜਿਹੜੇ ਨਾਲ ਹੀ ਸਬਜ਼ੀ ਦੇ ਉਹ ਬਣ ਜਾਣੇ ਆ।
ਲਗਭਗ 14-15 ਮਿੰਟ ਹੋ ਗਏ ਆ ਤੇ ਹੁਣ ਇੱਕ ਵਾਰੀ ਇਹਨੂੰ ਖੋਲ੍ਹ ਕੇ ਦੇਖ ਲਈਏ, ਲਗਭਗ ਰਿੱਝ ਹੀ ਗਈ ਹੋਣੀ ਆ। ਜਿਹੜੇ ਆਪਣੇ ਮਟਰ ਆ ਉਹ ਵੀ ਬਿਲਕੁਲ ਸੌਫਟ ਹੋ ਚੁੱਕੇ ਆ ਤੇ ਸਬਜ਼ੀ ਵੀ ਆਪਣੀ ਬਣ ਚੁੱਕੀ ਆ। ਹੁਣ ਆਪਾਂ ਇਹਦੇ ਵਿੱਚ ਜਿਹੜੇ ਮਟਰ ਸੀਗੇ ਸਟੀਮ ਕੀਤੇ, ਇਹਨਾਂ ਨੂੰ ਰਲਾ ਦਾਂਗੇ ਵਿੱਚ ਹੀ। ਇਹਦੇ ਨਾਲ ਹੀ ਆਪਾਂ ਥੋੜ੍ਹਾ ਜਿਹਾ ਧਨੀਆ ਪਾਵਾਂਗੇ ਤੇ ਥੋੜ੍ਹੀ ਜਿਹੀ ਆਪਾਂ ਮੇਥੀ ਵੀ ਜਿਹੜੀ ਕੱਚੀ ਆ ਉਹ ਵੀ ਥੋੜ੍ਹੀ ਜਿਹੀ ਪਾ ਦਾਂਗੇ। ਗਰਮ ਮਸਾਲਾ ਸਿਰਫ ਆਪਾਂ ਇੱਕ ਹੀ ਮਸਾਲਾ ਪਾਉਣਾ ਇਹਦੇ ਵਿੱਚ, ਜ਼ਿਆਦਾਤਰ ਮਸਾਲੇ ਨਹੀਂ ਪਾਣੇ। ਸਿਰਫ ਜਿਹੜਾ ਆਪਾਂ ਘਰ ਮਸਾਲਾ ਕੁੱਟਦੇ ਹਾਂ ਨੋਰਮਲੀ, ਧਨੀਆ ਹੋ ਗਿਆ, ਜੀਰਾ ਹੋ ਗਿਆ, ਕਾਲੀ ਮਿਰਚ ਹੋ ਗਈ, ਮਗਾਂ ਹੋ ਗਈਆਂ, ਬਸ ਉਹੀ ਮਸਾਲਾ ਰਲਾਉਣਾ ਹੈ। ਇਸ ਤਰ੍ਹਾਂ ਸਬਜ਼ੀ ਬਣਾਉਣ ਦੇ ਨਾਲ ਤੁਸੀਂ ਦੇਖੋ ਕਲਰ ਜਿਹੜਾ ਸਬਜ਼ੀ ਦਾ ਉਹ ਕਿੰਨਾ ਸੋਹਣਾ ਆਇਆ। ਮਟਰ ਜਿਹੜੇ ਆਪਣੇ ਬਿਲਕੁਲ ਗ੍ਰੀਨ ਕਲਰ ਦੇ ਰਹਿ ਗਏ ਆ, ਉਹਨਾਂ 'ਤੇ ਬਿਲਕੁਲ ਵੀ ਇੱਦਾਂ ਰੰਗ ਨਹੀਂ ਜ਼ਿਆਦਾ ਚੜ੍ਹਿਆ ਹਲਦੀ ਦਾ। ਤੇ ਸਬਜ਼ੀ ਟੇਸਟੀ ਹੋਣ ਦੇ ਨਾਲ ਨਾਲ ਮੈਨੂੰ ਲੱਗਦਾ ਵੀ ਜਿਹੜਾ ਉਹਦਾ ਜਿਹੜੀ ਦਿੱਖ ਵਾ ਉਹ ਵੀ ਸੋਹਣੀ ਦਿਸਣੀ ਚਾਹੀਦੀ ਆ, ਤਾਂ ਕਿ ਕੋਈ ਵੀ ਵਿਅਕਤੀ ਜਦੋਂ ਉਹਨੂੰ ਦੇਖਦਾ ਆ ਤਾਂ ਉਹ ਦੇਖ ਕੇ ਹੀ ਉਹਦਾ ਖਾਣ ਨੂੰ ਦਿਲ ਕਰੇ ਵੀ ਮੈਂ ਵੀ ਇੱਕ ਵਾਰ ਟੇਸਟ ਕਰਾਂ। ਦੇਖੋ ਇਸ ਤਰ੍ਹਾਂ ਕਲਰ ਦੇਖੋ ਕਿੰਨਾ ਸੋਹਣਾ ਆਇਆ ਇਹਨਾਂ ਦਾ, ਮਟਰ ਬਿਲਕੁਲ ਗ੍ਰੀਨ ਗ੍ਰੀਨ ਦਿਸ ਰਹੇ ਆ। ਤੇ ਹੁਣ ਆਪਾਂ ਇਹਨੂੰ ਸਰਵ ਕਰਨ ਵਾਸਤੇ ਇੱਕ ਬਾਉਲ ਦੇ ਵਿੱਚ ਪਾ ਲਾਂਗੇ। ਸਬਜ਼ੀ ਦਾ ਕਲਰ ਦੇਖ ਕੇ ਹੀ ਲੱਗਦਾ ਆ ਵੀ ਟੇਸਟੀ ਹੋਊਗੀ। ਤੇ ਆਪਾਂ ਤੇ ਇਹਨੂੰ ਹੁਣ ਰਾਗੀ ਦੀ ਰੋਟੀ ਦੇ ਨਾਲ ਖਾਵਾਂਗੇ। ਤੁਸੀਂ ਚਾਹੋ ਤੇ ਮੱਕੀ ਦੀ ਰੋਟੀ ਬਣਾ ਸਕਦੇ ਹੋ, ਬਾਜਰੇ ਦੀ ਬਣਾ ਸਕਦੇ ਹੋ, ਤੁਹਾਨੂੰ ਜਿਸ ਤਰ੍ਹਾਂ ਵੀ ਤੁਸੀਂ ਪਸੰਦ ਕਰੋ ਉਸ ਤਰ੍ਹਾਂ ਨਾਲ ਤੁਸੀਂ ਬਣਾ ਸਕਦੇ ਹੋ ਆਪਦੀ ਮਰਜ਼ੀ ਦੇ ਨਾਲ। ਸਬਜ਼ੀ ਬਣਾ ਕੇ ਆਪਾਂ ਤਿਆਰ ਕਰ ਲਈ ਆ। ਤੇ ਤੁਹਾਨੂੰ ਸਾਡਾ ਇਹ ਸਬਜ਼ੀ ਬਣਾਉਣ ਦਾ ਤਰੀਕਾ ਕਿਸ ਤਰ੍ਹਾਂ ਦਾ ਲੱਗਾ? ਜੇ ਤੁਹਾਨੂੰ ਵਧੀਆ ਲੱਗਾ ਇਹ ਤਰੀਕਾ ਤਾਂ ਤੁਸੀਂ ਵੀ ਆਪਣੇ ਘਰ ਦੇ ਵਿੱਚ ਟਰਾਈ ਕਰੋ ਤੇ ਇੱਕ ਵਾਰੀ ਬਣਾ ਕੇ ਜ਼ਰੂਰ ਦੇਖੋ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ। ਹੋਰ।